ਅੰਮ੍ਰਿਤਸਰ ਵਿੱਚ ਪੱਤਰਕਾਰੀ ਅਤੇ ਸ਼ਿਵ ਸੈਨਾ ਦੀ ਆੜ ਦੇ ਵਿੱਚ ਪੋਲੇ ਪਾਲੇ ਲੋਕਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਠੱਗਣ ਵਾਲੇ ਗਰੁੱਪ ਦਾ ਅੰਮ੍ਰਿਤਸਰ थाना ਮਕਬੂਲਪੁਰਾ ਦੀ ਪੁਲਿਸ ਨੇ ਪਰਦਾਫਾਸ਼ ਕੀਤਾ ਹੈ ਅਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਖਾਲਾਂਕਿ ਇਸ ਦੇ ਵਿੱਚ ਪੁਲਿਸ ਵੱਲੋਂ 4 ਲੋਕਾਂ ਦੀ ਗ੍ਰਿਫਤਾਰੀ ਕਰਨੀ ਹਜੇ ਬਾਕੀ ਹੈ ਇਸ ਸਬੰਧੀ ਐਡੀਸੀਪੀ ਤਿੰਨ ਹਰਪਾਲ ਸਿੰਘ ਨੇ ਥਾਣਾ ਮਕਬੂਲਪੁਰਾ ਵਿਖੇ ਪ੍ਰੈਸ ਕਾਨਫਰੰਸ ਕਰਦੇ ਆ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੱਤਰਕਾਰੀ ਤੇ ਸ਼ਿਵ ਸੈਨਾ ਦੀ ਆੜਦੇ ਵਿੱਚ ਪੋਲੇ-ਪਾਲੇ ਲੋਕਾਂ ਨੂੰ ਬਲੈਕਮੇਲ ਕਰਨ ਵਾਲੇ ਗਰੋਦਾ ਪਰਦਾ ਫਾਸ਼ ਕੀਤਾ ਗਿਆ। ਉਹਨਾਂ ਕਿਹਾ ਕਿ ਇਸ ਵਿੱਚ ਅਸੀਂ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਕਹਿਣਾ ਦੇ ਨਾਲ ਇਹਨਾਂ ਦੀ ਮਹਿਲਾਵਾਂ ਵੀ ਸਾਥੀ ਹਨ ਜਿਨ੍ਹਾਂ ਨੂੰ ਗ੍ਰਿਫਤਾਰ ਕਰਨਾ ਬਾਕੀ ਹੈ। ਇਹ ਪੱਤਰਕਾਰੀ ਦੀ ਆੜਦੇ ਵਿੱਚ ਪੋਲੇ-ਪਾਲੇ ਲੋਕਾਂ ਨੂੰ ਵੀਡੀਓ ਬਣਾ ਕੇ ਬਲੈਕਮੇਲ ਕਰਦੇ ਸੰਤ ਤੇ ਉਹਨਾਂ ਕੋਲੋਂ ਪੈਸੇ ਖਾਗਦੇ ਸਨ ਜਿਸਦੇ ਚਲਦੇ ਜੁਜਾਰ ਸਿੰਘ ਨਾਂ ਦੇ ਇੱਕ ਗੁਰਸਿੱਖ ਨੌਜਵਾਨ ਵੱਲੋਂ ਸਾਨੂੰ ਸ਼ਿਕਾਇਤ ਦਰਜ ਕਰਵਾਈ ਗਈ ਜਿਸਦੇ ਚਲਦੇ ਅਸੀਂ ਕੋਦੀ ਰਹਿਣ ਵਾਲੀ ਹੈ ਅਤੇ ਕੁਲਵਿੰਦਰ ਕੌਰ ਅਤੇ ਮੋਨਿਕਾ ਜੋ ਕਿ ਅੰਮ੍ਰਿਤਸਰ ਦੀਆਂ ਰਹਿਣ ਵਾਲੀਆਂ ਹਨ ਇਹਨਾਂ ਦੇ ਗੁਰੂ ਦਾ ਪਰਦਾ ਫਾਸ਼ ਕੀਤਾ ਗਿਆ ਉਹਨਾਂ ਦੱਸਿਆ ਕਿ ਇਹ ਗਰੋ ਆਪਣੀ ਸਾਥੀ ਹੋ ਕੇ ਗੌਰ ਨਾਲ ਮਿਲ ਕੇ ਸ਼ਹਿਰ ਦੇ ਨਾਮਵਰ ਵਿਅਕਤੀ ਦੇ ਇੱਕ ਕਾਰਵਾਈ ਕੀਤੀ ਪੁਲਿਸ ਅਧਿਕਾਰੀ ਹਰਪਾਲ ਸਿੰਘ ਨੇ ਦੱਸਿਆ ਕਿ ਵਰੁਣ ਕਪੂਰ ਅਤੇ ਪੱਤਰਕਾਰ ਦਾ ਨਾਮ ਬਦਨਾਮ ਕਰਨ ਵਾਲਾ ਅਨਿਲ ਉਰਫ ਅਮਰਿੰਦਰ ਸਿੰਘ ਤੇ ਉਹਨਾਂ ਦੀ ਸਾਥੀ ਪੂਜਾ ਪਠਾਨਕੋਟ ਦੀ ਰਹਿਣ ਵਾਲੀ ਹੈ ਅਤੇ ਕੁਲਵਿੰਦਰ ਕੌਰ ਅਤੇ ਮੋਨਿਕਾ ਜੋ ਕਿ ਅੰਮ੍ਰਿਤਸਰ ਦੀਆਂ ਰਹਿਣ ਵਾਲੀਆਂ ਹਨ ਇਹਨਾਂ ਦੇ ਗਰੋ ਦਾ ਪਰਦਾਫਾਸ਼ ਕੀਤਾ ਗਿਆ ਉਹਨਾਂ ਦੱਸਿਆ ਕਿ ਇਹ ਗਰੋ ਆਪਣੀ ਸਾਥੀ ਉਕਤ ਔਰਤਾ ਨਾਲ ਮਿਲ ਕੇ ਸ਼ਹਿਰ ਦੇ ਨਾਮਵਰ ਵਿਅਕਤੀਆਂ ਦੇ ਮੋਬਾਈਲ ਨੰਬਰ ਆਦੇ ਹਾਸਲ ਕਰਕੇ ਉਹਨਾਂ ਨਾਲ ਰਾਬਤਾ ਕਾਇਮ ਕਰਦੇ ਸਨ ਨਾਮਵਰ ਵਿਅਕਤੀਆਂ ਦੇ ਖਿਲਾਫ ਝੂਠੇ ਬੇਬੁਨਿਆਦ ਜਿੰਸੀ ਸ਼ੋਸ਼ਣ ਅਤੇ ਛੇੜਛਾੜ ਦੇ ਇਲਜ਼ਾਮ ਲਗਾਉਣ ਸੰਬੰਧੀ ਬਿਆਨ ਦੀ ਵੀਡੀਓ ਤਿਆਰ ਕਰਕੇ ਫਿਰ ਉਹਨਾਂ ਔਰਤਾ ਦੇ ਜਰੀਏ ਮੋਟੀਆਂ ਰਕਮਾਂ ਬਟੌਰ ਕੇ ਬਲੈਕਮੇਲ ਕਰਦੇ ਸੰਜੋ ਮੁਕੱਦਮਾ ਦਰਜ ਕਰਕੇ ਇਸ ਕੇਸ ਵਿੱਚ ਇਸ ਗਿਰੋ ਮੇਨ ਮਾਸਟਰਮਾਈਂਡ ਮੈਂਬਰ ਵਰੁਣ ਕਪੂਰ ਵਾਸੀ ਛੇਰਟਾ ਅਤੇ ਅਨਿਲ ਸਿੰਘ ਉਰਫ ਅਮਰਿੰਦਰ ਸਿੰਘ ਉਕਤ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਬਾਕੀ ਦੋਸ਼ਿਆਦੀ ਪਾਲ ਅਤੇ ਤਫ਼ਤੀਸ਼ ਜਾਰੀ ਹੈ ਜਲਦੀ ਹੀ ਇਨਾਂ ਨੂੰ ਕਾਬੂ ਕਰ ਲਿਆ ਜਾਵੇਗਾ ਜ਼ਰੀਏ ਬਲੈਕਮੇਲਿੰਗ ਦਾ ਕੰਮ ਚੱਲਦਾ ਸੀਗਾ ਥੋੜਾ ਜਿਹਾ ਵਿਸਥਾਰ ਨਾਲ ਜਰੂਰ ਦੱਸਿਓ ਜੀ ਪੇਸ਼ ਆ ਕੀ ਇਸ ਤਰ੍ਹਾਂ ਜੀ ਜੋ ਸ਼ਹਿਰ ਦੇ ਵਿੱਚ ਇੱਕ ਗੱਲ ਚ ਬੜੀ ਚਰਚਾ ਦੇ ਵਿੱਚ ਸੀ ਵੀ ਇੱਕ ਗਰੋਹ ਬਣਿਆ ਵਾ ਜਿਹੜਾ ਆਪਣੇ ਆਪ ਨੂੰ ਸ਼ਿਵ ਸੈਨਾ ਦਾ ਲੀਡਰ ਦੱਸਦਾ ਆਪਣੇ ਆਪ ਨੂੰ ਪ੍ਰੈਸ ਦੇ ਨਮਾਇंदे ਦੱਸਦੇ ਆ ਤੇ ਉਹ ਸ਼ਹਿਰ ਦੇ ਜਿਹੜੇ ਇੱਜਦਾਰ ਲੋਕ ਨੇ ਜਿਨ੍ਹਾਂ ਦੇ ਕੋਲ ਚਾਰ ਪੈਸੇ ਵੀ ਨਹੀਂ ਉਹਨਾਂ ਨੂੰ ਲੜਕੀਆਂ ਦਾ ਵੀਡੀਓ ਬਣਾ ਕੇ ਮੂੰਹ ਬਣ ਕੇ ਉਹਨਾਂ ਨੂੰ ਭੇਜ ਕੇ ਉਹਨਾਂ ਕਰਕੇ ਵੇਖੋ ਜਿਹਾ ਕੁੜੀ ਸਾਨੂੰ ਪ੍ਰੈਸ ਬਾਈਟ ਦੇ ਰਹੀ ਆ ਇਹ ਤੁਸਾਂ ਦਾ ਨਾ ਇਹ ਕੀਤਾ ਤੁਸੀਂ ਉਹਦਣਾ ਉਹ ਕੀਤਾ ਉਹਨੂੰ ਬਲੈਕਮੇਲਿੰਗ ਕਰਕੇ ਤੇ ਜੇ ਜੀ ਉਹ ਬੰਦਾ ਕਹਿੰਦਾ ਯਾਰ ਇਹੋ ਜਿਹੀ ਗੱਲ ਨਹੀਂ ਹੋਈ ਉਹ ਕਹਿੰਦੇ ਨਹੀਂ ਜੀ ਨਹੀਂ ਤੁਸੀਂ ਉਹ ਆਏ ਤੇ ਕੁੜੀ ਰੌਲਾ ਪਾ ਰਹੀ ਹੈ ਤੁਹਾਡਾ ਨਾਂ ਲੈ ਰਹੀ ਆ ਤੁਸੀਂ ਕਿਨੂ ਕਿਨੂ ਸਫਾਈ ਦਿਓਗੇ ਉਹਨੂੰ ਕੋ ਬਲੈਕਮੇਲਿੰਗ ਕਰਕੇ ਉਹਨੂੰ ਕੋ ਉਹਦੇ ਕੋ ਚੀਟਿੰਗ ਕਰਕੇ ਉਹਦੇ ਕੋਲੋਂ ਪੈਸੇ ਜਿਹੜੇ ਆ ਲੈਂਦੇ ਸੀ ਇਸ ਸੰਬੰਧੀ ਕੱਲਾ ਅੰਮ੍ਰਿਤਸਰ ਨਹੀਂ ਅੰਮ੍ਰਿਤਸਰ ਦੇ ਨੇੜੇ-ਨੇੜੇ ਕਈ ਪਿੰਡਾਂ ਦੇ ਰੰਦਾਸ ਏਰੀਆ ਦੇ ਕੁਝ ਮੋਤਵਰ ਆਦਮੀ ਜਿਨ੍ਹਾਂ ਨੇ ਆਪਣੀ ਇੱਜ਼ਤ ਦੀ ਖਾਤਰ ਚੁੱਪ ਕਰਕੇ ਕਿ ਆ ਕੇ ਪੈਸਾ ਲੈ ਲਓ ਜਾਂ ਤੁਹਾਡੀ ਕੋਈ ਇੱਜ਼ਤ ਨਹੀਂ ਕਿਨੂੰ-ਕਿਨੂੰ ਸਫਾਈ ਦੇਵਾਂਗੇ ਇਸ ਤਰ੍ਹਾਂ ਦੀ ਚਲਦੇ ਆ ਚਲਦੇ ਆ ਇਹਨਾਂ ਨੇ ਇੱਕ ਗੁਰੂ ਘਰ ਦੇ ਸਿੰਘ ਨੂੰ ਜੋ ਜੁਝਾਰ ਸਿੰਘ ਆ ਉਨੂੰ ਇਹਨਾਂ ਨੇ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਜੋ ਕਿ ਆਪਣੇ ਕਰੈਕਟਰ ਪਰ ਦੀ ਬੜਾ ਸੱਚਾ ਸੁੱਚਾ ਸੀ ਜਿਹਨੂੰ ਆਪਣੇ ਤੇ ਪੂਰਾ ਵਿਸ਼ਵਾਸ ਸੀ ਉਸੀ ਗੁਰੂ ਸਾਹਿਬ ਤੇ ਭਰੋਸਾ ਸੀ ਉਹਨੇ ਕਿਹਾ ਵੀ ਮੈਂ ਬਿਲਕੁਲ ਕੋਈ ਇਹੋ ਜਿਹਾ ਕੋਈ ਤੁਸੀਂ ਮੈਨੂੰ ਬਲੈਕਮੇਲਿੰਗ ਨਾ ਕਰੋ ਔਰ ਉਹਨਾਂ ਨੇ ਸਾਡੇ ਕੋਲ ਸਾਹਮਣੇ ਆ ਕੇ ਸ਼ਿਕਾਇਤ ਕੀਤੀ ਉਹਨੇ ਦੱਸਿਆ ਕਿ ਇਦਾਂ ਦਾ ਇੱਕ ਵਰਨ ਕਪੂਰ ਅਤੇ ਅਨਿਲ ਔਰ ਅਮਰਿੰਦਰ ਉਹਨਾਂ ਦੇ ਨਾਲ ਕੋਈ ਇਹਨਾਂ ਨੇ ਬਲੈਕਮੇਲ ਕਰਦੇ ਨੇ ਵੀਡੀਓ ਬਣਾ ਕੇ ਸੈਂਡ ਕਰਦੇ ਉਹਨਾਂ ਨੂੰ ਉਹਦੇ ਦੇ ਉਹ ਬੋਲ ਲਿਆ ਨੇ ਵੀ ਤੁਸੀਂ ਮੈਨੂੰ ਆਹ ਕੀਤਾ ਜੇ ਕੀਤਾ ਇਸ ਤਰ੍ਹਾਂ ਦੀ ਕਰਕੇ ਉਹਨੂੰ ਵਰਕਰ ਕੋਲ ਪੈਸੇ ਉਹਨਾਂ ਕੋ 10 ਲੱਖ ਰੁਪਏ ਦੀ ਉਹਨਾਂ ਨੇ ਡਿਮਾਂਡ ਕੀਤੀ ਸੀ ਕਿ ਤੁਸੀਂ ਸਾਨੂੰ 10 ਲੱਖ ਰੁਪਏ ਦਿਓ ਐਸੀ ਤੁਹਾਡਾ ਨਹੀਂ ਤੁਹਾਨੂੰ ਵਾਇਰਲ ਕਰਦੇ ਨਹੀਂ ਪ੍ਰੈਸ ਨੂੰ ਦਵਾਂਗੇ ਨਹੀਂ ਇਹ ਕਰਾਂਗੇ ਜਿਹਦੇ ਸਬੰਧ ਦੇ ਚ ਉਹਨਾਂ ਦੇ ਇਹ ਇਨਫੋਰਮੇਸ਼ਨ ਸਾਡੇ ਐਸ.ਆਈ. ਗੁਰਚਰਨ ਸਿੰਘ ਦੇ ਪਾਸ ਆਈ ਸੀ ਥਾਣਾ ਮਕਬੂਲਪੁਰਾ ਜਵਨਾ ਨੇ ਉਹਦੇ ਉੱਤੇ ਮੁਕੱਦਮਾ ਨੰਬਰ 49 ਡੇਟਡ 30/3/25 ਅੰਡਰ ਸੈਕਸ਼ਨ 308 2 62 352 3 68 ਅਬਲਿਕ 2 111 ਬੀ ਐਨ ਐਸ थाना ਮਕਬੂਲਪੁਰਾ ਬੀ ਐਨ ਐਸ ਨੇ 17 ਤਾਰੀਖ ਤੱਕ ਮੁਕੱਦਮਾ ਦਰਜ ਕੀਤਾ ਗਿਆ ਸੀ ਜਿਹਦੇ ਤਹਿਤ ਵਰਨ ਕਪੂਰ ਪੁੱਤਰ ਸ਼ਤੀਸ਼ ਕਪੂਰ ਮਕਾਨ ਨੰਬਰ F6 ਡਾਇਮੰਡ ਗੋਲਨ ਮੈਲ ਜੀਟੀ ਰੋਡ ਸ਼ਿਆਰਾ ਜਿਸ ਨੂੰ 30 ਤੈਨੂੰ ਗ੍ਰਿਫਤਾਰ ਕੀਤਾ ਗਿਆ ਅਨਿਲ ਉਰਫ ਅਮਰਿੰਦਰ ਸਿੰਘ ਪੁੱਤਰ ਜੈਪ ਸਿੰਘ ਜਿਨ੍ਹਾਂ ਨੂੰ 31 ਤੈਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਦੇ ਨਾਲ ਤਿੰਨ ਲੜਕੀਆਂ ਨੇ ਇੱਕ ਪੂਜਾ ਕੁਲਵਿੰਦਰ ਤੇ ਮੋਨਿਕਾ ਜੋ ਇਹ ਤਿੰਨੇ ਲੜਕੀਆਂ ਜਿਹੜੀਆਂ ਨੇ ਉਹ ਵੀ ਇਹਨਾਂ ਦੇ ਨਾਲ ਸਾਜ਼ਿਸ਼ ਰੜਕੇ ਲੋਕਾਂ ਦੇ ਕੋਲ ਜਿਹੜੀਆਂ ਬਲੈਕਮੇਲਿੰਗ ਕਰਕੇ ਲੋਕਾਂ ਨੂੰ ਠੱਗੀ ਮਾਰਦੀਆਂ ਨੇ ਪੈਸੇ ਵਸੂਲਦੀਆਂ ਨੇ ਜੋ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਵਰਨ ਕਪੂਰ ਦਾ ਜਿਹੜਾ ਵਾ ਰਿਮਾਂਡ ਲਿਆ ਗਿਆ ਸੀ ਜੋ ਅੱਜ ਦੁਬਾਰਾ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਇਸ ਗਰੋਹ ਦੇ ਨਾਲ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਕੋਲ ਨਾ ਤਾਂ ਇਹਨਾਂ ਨੂੰ ਕੋਈ ਸ਼ਿਵ ਸੈਨਾ ਨੇ ਵੀ ਬਾਹਰ ਕੱਢਿਆ ਹੋਇਆ ਹੈ ਇਹਨਾਂ ਕੋਲ ਕੋਈ ਵੀ ਪ੍ਰੈਸ ਦਾ ਜਿਹੜਾ ਵਾ ਜੈਲੋ ਕਾਰਡ ਨਹੀਂ ਹੈਗਾ ਸਿਰਫ ਲੋਕਾਂ ਨੂੰ ਆਪਣੇ ਆਪ ਨੂੰ ਪ੍ਰੈਸ ਵਾਲੇ ਦੱਸ ਕੇ ਦੂਜੇ ਦੱਸ ਕੇ ਤੇ ਬਲੈਕਮੇਲਿੰਗ ਕਰਦੇ ਆ ਜਿਹਦੇ ਨਾਲ ਲੋਕਾਂ ਦੇ ਵਿੱਚ ਅੱਜ ਬਹੁਤ ਸਾਰੇ ਸ਼ਹਿਰ ਨੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕੀਤਾ ਵਾ ਸਾਨੂੰ ਬਹੁਤ ਸਾਰੇ ਫੋਨ ਲੋਕਾਂ ਨੇ ਕੀਤੇ ਇਹ ਬਹੁਤ ਵੱਡਾ ਗੰਦ ਸ਼ਹਿਰ ਜਿਹੜਾ ਤੁਸੀਂ ਮਕਾਇਆ ਵਾ ਜਿਹਦੇ ਨਾਲ ਅੱਜ ਮੁਕਦਮਾ ਦਰਜ ਕਰਕੇ ਤੇ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਅੱਗੇ ਹੋਰ ਵੀ ਜਿਹੜੇ ਬਾਕੀ ਰਹਿੰਦੇ ਦੋਸ਼ੀ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਿਸ ਤਰੀਕੇ ਦੇ ਨਾਲ ਕੱਲ ਵੀ ਫੋਨ ਕਰਦੀਆਂ ਸੀ ਕੀ ਕਰਦੀਆਂ ਕੁੜੀਆਂ ਇਦਾਂ ਜਿਵੇਂ ਮੂੰਹ ਬਨ ਲੈਂਦੀਆਂ ਸੀ ਮੂੰਹ ਬਨ ਕੇ ਵੀਡੀਓ ਬਣਾਉਂਦੀਆਂ ਸੀ ਮੂੰਹ ਬਣਾ ਕੇ ਉਹਦਾ ਨਾਮ ਲੈਂਦੀਆਂ ਸੀ ਤੁਸੀਂ ਮੇਰਾ ਨਾਮ ਆ ਕੀਤਾ ਤੁਸੀਂ ਮੈਨੂੰ ਇੱਥੇ ਉਹ ਬੁਲਾਇਆ ਉਹ ਕੀਤਾ ਜੀ ਮੈਂ ਤਾਂ ਰਹਿ ਮਕਦਮਾ ਦਰਜ ਕਰਾ ਲਾਂਗੇ ਰੇਵ ਦਾ ਜਾਂ ਹੋਰ ਇਸ ਤਰ੍ਹਾਂ ਦੇ ਕਰਦੇ ਸੀ ਵੀਡੀਓ ਕਾਲਿੰਗ ਦੇ ਉੱਪਰ ਕਰਦੀ ਸੀ ਵੀਡੀਓ ਵੀਡੀਓ ਕਾਲਿੰਗ ਕਰਦੇ ਇਹ ਨੰਬਰ ਲੈਂਦੇ ਸੀ ਵੇਖੋ ਜੀ ਇਹ ਇਹ ਆਪਣੇ ਆਪ ਨੂੰ ਇਹ ਇੱਕ ਬੰਦਾ ਆਪਣੇ ਆਪ ਨੂੰ ਸ਼ਿਵ ਸੈਨਾ ਦਾ ਲੀਡਰ ਦੱਸਦਾ ਇੱਕ ਪ੍ਰੈਸਟੇ ਵੀ ਦੱਸਦੇ ਆ ਇਹ ਕੋਈ ਸ਼ਹੀਦ ਭਗਤ ਸਿੰਘ ਦੇ ਨਾਲ ਵੀ ਆਪਣੇ ਕੋਈ ਪ੍ਰੈਸ ਨਾਂ ਦਾ ਜੋੜਿਆ ਹੋਇਆ ਇਹਨਾਂ ਨੇ ਤੁਸੀਂ ਬਹੁਤ ਸਾਰੇ ਸ਼ਹਿਰ ਵਾਲੇ ਜਿਹੜੇ ਜਾਣਦੇ ਚੰਗੇ ਬੰਦਿਆਂ ਨੂੰ ਹਰੇਕ ਚੰਗੇ ਫੰਕਸ਼ਨਾਂ ਚਾਹੁੰਦੇ ਜਾਂਦੇ ਇਹਨਾਂ ਨੂੰ ਪਤਾ ਬਾਪੀ ਕਿਹੜੇ-ਕਿਹੜੇ ਬੰਦੇ ਜਿਹੜੇ ਆ ਆਪਣੀ ਇੱਜ਼ਤ ਦੀ ਖਾਤਰ ਜਿਹੜੇ ਆ ਆਪਣਾ ਪੈਸੇ ਨੂੰ ਕੁਝ ਨਹੀਂ ਸਮਝਦੇ ਇਤਨੂੰ ਆਪਣੇ ਵੱਡੀ ਸਮਝਦੇ ਆ ਸਰ ਇਹਨਾਂ ਲਗੋਟਲ ਵੀ ਕਿਰਾਏ ਤੇ ਲਿੱਤੇ ਹੋਏ ਸੀ ਇਦਾਂ ਦੀ ਗੱਲ ਸਾਹਮਣੇ ਆਈ ਹਾਂਜੀ ਜੀ ਇਸ ਤਰ੍ਹਾਂ ਜੀ ਇਹਨਾਂ ਨੇ ਬਹੁਤ ਹੋਰ ਵੀ ਕਈ ਗੱਲਾਂ ਦੀ ਤਫ਼ਤੀਸ਼ ਜਿਹੜੀਆਂ ਸਾਡਾ ਤਫ਼ਤੀਸ਼ ਦਾ 파ਟ ਆ ਜਿਹਨੂੰ ਅਜੇ ਹੋਣਾ ਹੀ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਬਹੁਤ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਨੂੰ ਉੱਥੇ ਕਾਲ ਕਰਦੇ ਸੀ ਕਿਸੇ ਦੇ ਘਰ ਚਲ ਜਾਂਦੇ ਸੀ ਘਰ ਚਲ ਜਾਂਦੀਆਂ ਸੀ ਲੜਕੀਆਂ ਮੁੜ ਕੇ ਉੱਥੇ ਦੂਜੇ ਇਹ ਜੰਗ ਮਗਰੋਂ ਤਿੰਨ ਚਾਰ ਜਣੇ ਮੋਰ ਚਲ ਜਾਂਦੇ ਸੀ ਜਾ ਕੇ ਕਹਿੰਦੇ ਤੁਹਾਨੂੰ ਅੰਦਰ ਕੁੜੀਆਂ ਬਾੜੀਆਂ ਨੇ ਉਹ ਬੰਦਾ ਕਹਿੰਦਾ ਨਹੀਂ ਮੈਂ ਬਾੜੀਆਂ ਕਿਨੇ ਆ ਦੇਖੋ ਕੁੜੀਆਂ ਤੁਹਾਡ ਕੋ ਉਹ ਫਿਰ ਰੋਲਾ ਪੋਲਾ ਪੈਂਦੀਆਂ ਸੀ ਹਾਂ ਇਹਨਾਂ ਜੀ ਮੈਨੂੰ ਬੁਲਾਇਆ ਸੀ ਜੀ ਘਰ ਇਹਨਾਂ ਨੇ ਮੈਨੂੰ ਆਹ ਕਰਨ ਲੱਗਾ ਸੀ ਮੈਨੂੰ ਇਹ ਕਰ ਲੱਗਾ ਸੀ ਇਹਨਾਂ ਨੂੰ ਪਤਾ ਸੀ ਕਿ ਇੱਥੇ ਇਹਨਾਂ ਮਕਾਨਾਂ ਦੇ ਵਿੱਚ ਇਕੱਲਾ ਬੰਦਾ ਰਹਿੰਦਾ ਦੋ ਰਹਿੰਦੇ ਨੇ ਕਿ ਲੇਡੀ ਜਿੱਥੇ ਨਹੀਂ ਦੇਣੀ ਹੈ ਇਹ ਉਹਨਾਂ ਨੂੰ ਜਾ ਕੇ ਉੱਥੇ ਵੀ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋ ਪੈਸੇ ਮਸੂਲੀ ਬ੍ਰਾਹਮਣੀ ਕੀ ਕੀ ਹੋਈ ਇਹਨਾਂ ਨੇ ਜੀ ਜਿਹੜੇ ਕੁਝ ਪੈਸੇ ਆ ਉਹਦੇ ਨਾਲ ਕੁਝ ਇਹਨਾਂ ਨੇ ਆਪਣੀਆਂ ਜਿਹੜੀਆਂ ਲਹਨ ਦੇ ਦੀਆਂ ਦੇਣਦਾਰੀਆਂ ਦਿੱਤੀਆਂ ਨੇ ਠੀਕ ਹੈ ਜੀ ਕੁਝ ਇਹਨਾਂ ਦੇ ਬੈਂਕ ਦੇ ਵਿੱਚੋ ਜਿਹਦੇ ਸਾਰੇ ਪ੍ਰੋਸੈਸ ਚੱਲ ਰਿਆ ਵਾ ਔਰ ਬਾਕੀ ਕੁਝ ਲੜਕੀਆਂ ਜਿਹੜੀਆਂ ਨੇ ਗ੍ਰਫਤਾਰ ਕਰਨ ਵਾਲੀਆਂ ਨੇ ਜਿਹੜੀਆਂ ਜਿਨ੍ਹਾਂ ਨੇ ਆਪਣੇ ਆਪ ਨੂੰ ਖੱਬੇ ਖੱਬ ਸੱਜੇ ਕਮਾਇਆ ਵਾ ਜਿਹੜੀਆਂ ਸਾਡੇ ਇੱਕ ਦੋ ਲੜਕੀਆਂ ਜਿਹੜੀਆਂ ਆਊਟ ਆਫ ਡਿਸਟ੍ਰਿਕਟ ਨੇ ਸਰ ਉਹ ਕੀ ਲੜਕੀਆਂ ਇਹਨਾਂ ਨੇ ਹਾਇਰ ਕੀਤੀਆਂ ਸੀ ਕਿ ਉਹ ਵੀ ਇਸ ਗੈਂਗ ਦਾ 파ਰਟੀ ਕੀ ਫਿਕਰ ਉਹ ਇਹਨਾਂ ਦੇ ਨਾਲ ਸਾਥੀ ਸੀ ਇਹਨਾਂ ਨੇ ਉਹ ਇਹ ਸਾਰੀਆਂ ਇਹਨਾਂ ਨੇ ਲੜਕੀਆਂ ਸੀ ਜਿਨ੍ਹਾਂ ਨੂੰ ਨਾਲ ਇਹਨਾਂ ਨੇ ਆਪਣੇ ਨਾਲ ਮਲਾਇਆ ਹੋਇਆ ਸੀ ਜਿੱਥੇ ਲੋੜ ਪੈਂਦੀ ਸੀ ਉਹਨੂੰ ਭੇਜਦੀ ਸੀ ਭੇਜ ਕੇ ਉਹਨਾਂ ਨੂੰ ਅੱਗੇ ਪਹਿਲਾਂ ਬੰਦੇ ਨੂੰ ਕੁਝ ਬੰਦੇ ਤੇ ਆਪਣੇ ਉਹਨਾਂ ਨੂੰ ਨਾਲ ਚਲਾ ਲੈਂਦੇ ਸੀ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਕਰਕੇ ਉਹਨਾਂ ਨੂੰ ਬਲੈਕਮੇਲ ਕਰਦੇ ਸੋ ਕਿ ਇਹਨਾਂ ਦੇ ਆਪਣੇ ਘਰ ਹੀ ਹੋਏ ਆ ਰੈਂਟ ਤੇ ਲਿੱਤੇ ਹੋਏ ਏਦਾਂ ਦੇ ਇਹ ਵੀ ਗੱਲ ਸਾਹਮਣੇ ਆਈ ਆ ਲੇਕਿਨ ਤਫਤੀਸ਼ ਦਾ 파ਟ ਆ ਕੀ ਇਹਨਾਂ ਨੇ ਕੋਈ ਜਿਹੜੇ ਹੋਟਲਾਂ ਦੇ ਨਾਲ ਲਿੰਕ ਵੀ ਕੀਤੇ ਹੋਏ ਨੇ ਜਿੱਥੇ ਉਹਨਾਂ ਨੂੰ ਪੇਜ ਕੀਤਾ ਉਹਨਾਂ ਨੂੰ ਪੂਰਾ ਫੋਨ ਵੀ ਪ੍ਰਾਪਤ ਹੋਇਆ ਇਹਨਾਂ ਨੂੰ ਫੋਨ ਪ੍ਰਾਪਤ ਹੋਇਆ ਹਾਂਜੀ ਫੋਨ ਪ੍ਰਾਪਤ ਹੋਇਆ ਜੀ ਪੱਤਰਕਾਰ ਵਰਨ ਸੋਨੀ ਦੀ ਖਾਸ ਰਿਪੋਰਟ